ਬਹੁਤ ਵਧੀਆ ਮੂਵੀ ਸੀ। ਸਾਰਿਆਂ ਨੇ ਰੋਲ ਬਹੁਤ ਵਧੀਆ ਪਲੇ ਕੀਤਾ ਆਪਣਾ ਐਂਡ ਸਿਚੁਏਸ਼ਨ ਦੇ ਹਿਸਾਬ ਨਾਲ, ਐਂਡ ਇੱਦਾਂ ਦੇ ਫਰੋਡ ਸਾਡੀ ਸੁਸਾਇਟੀ 'ਚ ਕਾਫੀ ਹੋ ਰਿਹਾ ਤੇ ਸਾਰਿਆਂ ਨੂੰ ਮੂਵੀ ਜ਼ਰੂਰ ਦੇਖਣੀ ਚਾਹੀਦੀ ਆ ਕਿਉਂਕਿ ਟਰੂ ਬੇਸਡ ਸਟੋਰੀ ਵੀ ਸੀਗੀ ਇੱਕ ਤਰੀਕੇ ਨਾਲ। And yes, thank you.
Ma'am, ਕੀ ਕਹਿਣਾ ਚਾਹੋਗੇ? ਬਹੁਤ ਸੋਹਣੀ ਜੀ, ਬਹੁਤ ਸੋਹਣੀ ਮੂਵੀ ਹੈ। ਸਾਰੇ ਜਣੇ ਕਹਿ ਸਕਦੇ ਹਾਂ ਜੀ। ਮੈਂ ਇਹ ਕਹਿਣਾ ਚਾਹੂੰਗੀ ਕਿ ਇਹੋ ਜਿਹੇ ਕਨਸੈਪਟ ਬਣਨੇ ਚਾਹੀਦੇ ਆ ਔਰ ਮੂਵੀ ਬਹੁਤ ਸੋਹਣੀ ਹੈ। ਮੈਂਡੀ ਤੱਖਰ ਜੀ ਨੇ ਬਹੁਤ ਸੋਹਣਾ, ਸਾਰੀ ਸਾਰੀ ਰਾਤ ਤੱਕ ਬਹੁਤ ਸੋਹਣਾ ਕੰਮ ਹੈ। Thank you so much ਇਹੋ ਜਿਹੇ ਕਨਸੈਪਟ ਲੈ ਕੇ ਆਉਣ ਲਈ। ਬਹੁਤ ਸੋਹਣੀ। Thank you, thank you.
Hello, ਸਤਿ ਸ਼੍ਰੀ ਅਕਾਲ, ਆਦਾਬ। ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ ਟੀਵੀ। ਸੋ ਅੱਜ ਅਸੀਂ ਪਹੁੰਚੇ ਹਾਂ ਪ੍ਰੀਮੀਅਰ ਦੇ ਉੱਤੇ 6 Each film ਦੇ। ਇਸ ਫਿਲਮ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ ਬਹੁਤ ਸੋਹਣਾ ਜੋ ਆ ਕਨਸੈਪਟ ਦਿਖਾਇਆ ਗਿਆ, ਕੋਰਟ ਡਰਾਮਾ ਦਿਖਾਇਆ ਗਿਆ। ਇਸ ਫਿਲਮ ਦੇ ਵਿੱਚ ਹਰਦੀਪ ਗਰੇਵਾਲ, ਮੈਂਡੀ ਤੱਖਰ ਤੇ ਹੋਰ ਬਹੁਤ ਸਾਰੇ ਸਿਤਾਰੇ ਨਜ਼ਰ ਆ ਰਹੇ ਆ। ਫਿਲਮ ਦਾ ਅੱਜ ਪ੍ਰੀਮੀਅਰ ਆ, ਅਸੀਂ ਵੇਖਾਂਗੇ ਤੇ ਨਾਲ ਦੀ ਨਾਲ ਜਿਹੜੇ ਫਿਲਮ ਦੇਖਣ ਪਹੁੰਚੇ ਦਰਸ਼ਕ ਆ, ਉਹਨਾਂ ਦੇ ਕੋਲੋਂ ਰਿਵਿਊ ਲਵਾਂਗੇ ਵੀ ਉਹਨਾਂ ਨੂੰ ਇੱਕ ਕੋਰਟ ਡਰਾਮਾ ਫਿਲਮ ਕਿਵੇਂ ਦੀ ਲੱਗ ਰਹੀ ਹੈ। ਸੋ ਬਹੁਤ ਸੋਹਣਾ ਕਨਸੈਪਟ ਲੈ ਕੇ ਆਏ ਹੋ। ਹਰ ਤੀਸਰੇ ਘਰ ਦੀ ਕਹਾਣੀ ਕਹਿ ਸਕਦੇ ਆਪਾਂ, ਪੰਜਾਬ ਦੇ ਵਿੱਚ ਇਸ ਤਰ੍ਹਾਂ ਹੁੰਦਾ ਹੈ, ਕਈ ਵਾਰ ਮੁੰਡੇ ਸ਼ਿਕਾਰ ਹੁੰਦੇ, ਕਈ ਵਾਰ ਕੁੜੀਆਂ ਸ਼ਿਕਾਰ ਹੁੰਦੀਆਂ। ਸੋ ਕੀ ਕਹਿਣਾ ਚਾਹੋਗੇ ਆਡੀਅੰਸ ਨੂੰ ਇਸ ਫਿਲਮ ਦੇ?
ਮੈਂ ਕੀ ਕਹਿਣਾ, ਮੈਂ ਤਾਂ ਜੋ ਕਹਿਣਾ ਸੀ ਕਹਿਤਾ ਫਿਲਮ ਦੇ ਵਿੱਚ। ਤੁਸੀਂ ਦੱਸੋ, ਤੁਸੀਂ ਭਾਜੀ ਦੱਸਣਗੇ।
ਨਹੀਂ, ਬਹੁਤ ਬਹੁਤ ਸੰਵੇਦਨਸ਼ੀਲ ਮੁੱਦਾ ਜੀ, ਬਹੁਤ ਕਮਾਲ ਦੀ ਗੱਲਬਾਤ ਹੈ। ਸਾਨੂੰ ਵੇਰੀਏਸ਼ਨ ਦੇ ਸਿਨੇਮੇ ਦੀ ਲੋੜ ਹੈ। ਸੋ ਚੰਗਾ ਸਿਨੇਮਾ ਗੈਰੀ ਖਟਰੌ ਹੁਣ ਲੈ ਕੇ ਆਏ ਨੇ, ਬਹੁਤ ਅੱਛੀ ਗੱਲ ਹੈ। ਹਮੇਸ਼ਾ ਜਦੋਂ ਇਹ ਸਿਨੇਮਾ ਲੈ ਕੇ ਬਣਾਉਂਦੇ ਨੇ, ਫਿਲਮ ਬਣਾਉਂਦੇ ਨੇ, ਤੇ ਚੰਗੇ ਮੁੱਦੇ ਦੀ ਫਿਲਮ ਲੈ ਕੇ ਆਉਂਦੇ। ਸਾਨੂੰ ਅੱਜ ਮੁੱਦੇ ਦੀ ਫਿਲਮਾਂ ਦੀ ਲੋੜ ਹੈ। ਇਸ ਕਰਕੇ ਇੱਕ ਮੁੱਦੇ ਦੀ ਫਿਲਮ ਹੈ, ਟਾਈਮ ਪਾਸ ਫਿਲਮ ਨਹੀਂ ਹੈ।
Thank you so much.
ਬਹੁਤ ਵਧੀਆ ਮੂਵੀ ਸੀ। ਸਾਰਿਆਂ ਨੇ ਰੋਲ ਬਹੁਤ ਵਧੀਆ ਪਲੇ ਕੀਤਾ ਆਪਣਾ ਐਂਡ ਸਿਚੁਏਸ਼ਨ ਦੇ ਹਿਸਾਬ ਨਾਲ, ਐਂਡ ਇੱਦਾਂ ਦੇ ਫਰੋਡ ਸਾਡੀ ਸੁਸਾਇਟੀ 'ਚ ਕਾਫੀ ਹੋ ਰਿਹਾ ਤੇ ਸਾਰਿਆਂ ਨੂੰ ਮੂਵੀ ਜ਼ਰੂਰ ਦੇਖਣੀ ਚਾਹੀਦੀ ਆ ਕਿਉਂਕਿ ਟਰੂ ਬੇਸਡ ਸਟੋਰੀ ਵੀ ਸੀਗੀ ਇੱਕ ਤਰੀਕੇ ਨਾਲ। And yes, thank you.
ਬਹੁਤ ਅੱਛੀ ਫਿਲਮ ਆ ਜੀ, ਚੰਗਾ ਸਿਨੇਮਾ ਸਾਨੂੰ ਮਿਲਿਆ ਔਰ ਸਾਡੀ ਵੀ ਕੋਸ਼ਿਸ਼ ਆ, ਯਤਨ ਕਰਦੇ ਆ ਕਿ ਪਬਲਿਕ ਨੂੰ ਆਪਾਂ ਇਹ ਮੈਸੇਜ ਲੈ ਕੇ ਜਾਈਏ ਕਿ ਜੇ ਚੰਗਾ ਸਿਨੇਮਾ ਦੇਖਣਾ, ਚੰਗੇ ਨੂੰ ਸਪੋਰਟ ਕਰੋ। ਬਹੁਤ ਘੱਟ ਬਜਟ ਤੇ ਜ਼ਰੂਰ ਹੋ ਸਕਦੀ ਆ ਫਿਲਮ। ਤੁਹਾਨੂੰ ਇਹ 'ਚੋਂ ਵੱਡੇ ਸਟਾਰ ਨਹੀਂ ਦੇਖ ਸਕਦੇ, ਪਰ ਇੱਕ ਕੰਟੈਂਟ ਦੇਖ ਸਕਦੇ ਜਿਹੜੇ ਤੁਹਾਡੇ ਧੀਆਂ ਪੁੱਤਾਂ ਵਾਸਤੇ ਬਹੁਤ ਜ਼ਰੂਰੀ ਆ। ਇੱਕ ਚੰਗਾ ਮੈਸੇਜ ਆ। ਤੁਹਾਡੇ ਬੱਚੇ ਵੀ ਕੱਲ੍ਹ ਨੂੰ ਐਕਟਰ ਬਣ ਸਕਦੇ ਨੇ, ਤੁਹਾਡੇ ਬੱਚੇ ਵੀ ਇੱਕ ਵਧੀਆ ਕੰਟੈਂਟ ਤਿਆਰ ਕਰ ਸਕਦੇ ਨੇ, ਸਸਤਾ ਕੰਟੈਂਟ ਤਿਆਰ ਕਰ ਸਕਦੇ ਨੇ। Thank you, thank you Paramjit ਜੀ। ਨਹੀਂ ਨਹੀਂ, thank you, ਤੁਸੀਂ ਸ਼ਾਇਦ ਰਹਿੰਦੇ ਹੋ, ਐਤਕੀ ਨਹੀਂ ਸੀਗੇ, ਪਤਾ ਨਹੀਂ ਕਾਹਦੇ ਨਹੀਂ ਸੀ। ਨਹੀਂ, ਹਰ ਫਿਲਮ 'ਚ ਤੁਸੀਂ ਹੁੰਦੇ ਹੋ। Thank you.
ਨਹੀਂ, ਬਹੁਤ ਵਧੀਆ, amazing work, story, screenplay amazing. Hardeep ਮੁਬਾਰਕਬਾਦ ਹੈ ਇਸ ਫਿਲਮ ਦਾ ਕਿ ਉਹਨੇ ਬਹੁਤ ਹੀ ਸੋਹਣੀ ਫਿਲਮ, ਬਹੁਤ ਸੋਹਣੀ ਲਿਖੀ।
ਸੋਹਣੀ ਲੱਗੀ ਹੈ, ਇੱਕਦਮ ਡਿਫਰੈਂਟ ਸੀਗੀ। ਐਕਸਪੈਕਟ ਨਹੀਂ ਸੀ ਕੀਤਾ ਕੀ ਟੌਪਿਕ ਹੈਗਾ, ਜਿੱਦਾਂ ਐਡ ਤੋਂ ਵੀ ਪਤਾ ਨਹੀਂ ਸੀ ਲੱਗਦਾ, ਪਰ really enjoyed it and it's a good topic. ਬਹੁਤ ਸੋਹਣਾ, ਡਿਫਰੈਂਟ, ਸਭ ਵੰਡਰਫੁਲ। Thank you.
ਕਿਵੇਂ ਦੀ ਲੱਗੀ?
ਬਹੁਤ ਵਧੀਆ ਜੀ, ਬਹੁਤ ਵਧੀਆ।
ਸ਼ਾਹ ਦੇ ਨਾਲ ਫਿਲਮ ਦੇਖਣ
ਬਹੁਤ ਅੱਛੀ ਫਿਲਮ ਹੈ ਜੀ, ਪੰਜਾਬੀ ਦੀ ਪਹਿਲਾ ਕੋਰਟ ਰੂਮ ਡਰਾਮਾ ਫਿਲਮ ਹੈ ਔਰ ਕ੍ਰਾਈਮ ਥ੍ਰਿਲਰ ਔਰ ਬਹੁਤ ਕਾਮਯਾਬੀ ਨਾਲ ਲਿਖੀ ਗਈ ਸਕ੍ਰਿਪਟ ਆ। ਬਹੁਤ ਕਾਮਯਾਬ ਰਹੀ ਹੈ ਪੂਰੀ ਟੀਮ।
ਮੈਂ ਦੇਖੋ, ਹਰਦੀਪ ਨੇ ਹਮੇਸ਼ਾ ਫਿਲਮ ਬਣਾਈ ਆ ਕਿਸੇ ਮੁੱਦੇ ਤੇ ਔਰ ਇਹ ਫਿਲਮ ਵੀ ਉੱਦਾਂ ਦੀ ਆ ਔਰ ਵੈਰੀ ਗੁੱਡ, ਬਹੁਤ ਅੱਛੇ, 5 ਆਊਟ ਆਫ 5।
ਬਹੁਤ ਸੋਹਣੀ ਮੂਵੀ ਸੀ। ਹਾਂਜੀ।
ਕਿੰਨੀ ਰੇਟਿੰਗ?
5 ਚੋਂ 5।
ਮੈਮ, ਕੀ ਕਹਿਣਾ ਚਾਹੋਗੇ?
ਬਹੁਤ ਸੋਹਣੀ ਜੀ, ਬਹੁਤ ਸੋਹਣੀ ਮੂਵੀ ਹੈ। ਸਾਰੇ ਜਣ
ਘਰ ਦੀ ਕਹਾਣੀ ਕਹਿ ਸਕਦੇ ਆਪਾਂ ਇਹ?
ਕਹਿ ਸਕਦੇ ਹਾਂ ਜੀ।
ਕੀ ਕਹਿਣਾ ਚਾਹੋਗੇ ਆਡੀਅੰਸ?
ਮੈਂ ਇਹ ਕਹਿਣਾ ਚਾਹੂੰਗੀ ਕਿ ਇਹੋ ਜਿਹੇ ਕਨਸੈਪਟ ਬਣਨੇ ਚਾਹੀਦੇ ਆ ਔਰ ਮੂਵੀ ਬਹੁਤ ਸੋਹਣੀ ਹੈ। ਮੈਂਡੀ ਟੱਕਰ ਜੀ ਨੇ ਬਹੁਤ ਸੋਹਣਾ, ਸਾਰੀ ਸਟਾਰ ਕਾਸਟ ਦਾ ਬਹੁਤ ਸੋਹਣਾ ਕੰਮ ਹੈ। Thank you so much ਇਹੋ ਜਿਹੇ ਕਨਸੈਪਟ ਲੈ ਕੇ ਆਉਣ ਦੇ ਲਈ। ਬਹੁਤ ਸੋਹਣੀ। Thank you, thank you.
ਕੀ ਕਹਿਣਾ ਚਾਹੋਗੇ?
ਹਰਦੀਪ ਗਰੇਵਾਲ ਪ੍ਰੋਡਕਸ਼ਨ, ਹਰਦੀਪ ਗਰੇਵਾਲ ਬਹੁਤ ਸੋਹਣਾ ਪ੍ਰੋਡਿਊਸਰ ਹੈ ਤੇ ਬਹੁਤ ਵਧੀਆ ਫਿਲਮ ਬਣਾਈ ਹੈ, ਡਿਫਰੈਂਟ ਕਨਸੈਪਟ ਹੈ ਤੇ ਇਦਾਂ ਦੇ ਸੋਚ ਵਾਲੇ ਪ੍ਰੋਡਿਊਸਰ ਇਸ ਇੰਡਸਟਰੀ ਨੂੰ ਚਾਹੀਦੇ ਨੇ ਸਾਨੂੰ।
ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਮੂਵੀ ਲੱਗੀ, ਬਹੁਤ ਵਧੀਆ ਕੰਟੈਂਟ ਸੀਗਾ, ਬਹੁਤ ਵਧੀਆ।
ਬਹੁਤ ਵਧੀਆ ਜੀ, 5 ਸਟਾਰ।
ਵਧੀਆ ਜੀ, ਵਧੀਆ।
ਬਹੁਤ ਵਧੀਆ ਸੀ ਮੈਮ, ਬਹੁਤ ਵਧੀਆ ਸੀ। ਹਰਦੀਪ ਗਰੇਵਾਲ ਸਰ ਨੇ ਬਹੁਤ ਵਧੀਆ ਐਕਟਿੰਗ ਕੀਤੀ। 10 ਵਿੱਚੋਂ 10।
10 ਵਿੱਚੋਂ 10 ਅਗੇਨ, ਸੇਮ ਵਧੀਆ ਹੀ।
ਬਹੁਤ ਵਧੀਆ ਲੱਗੀ।
ਸੋ ਇਹ ਫਿਲਮ 6 Each ਜਿਸ ਦੀ ਕਹਾਣੀ ਜੋ ਆ ਹਰ ਕਿਸੇ ਨੂੰ ਪਸੰਦ ਆ ਰਹੀ, ਕਿਹਾ ਜਾ ਰਿਹਾ ਕਿ ਵੱਖਰਾ ਸਿਨੇਮਾ ਜੋ ਆ ਪੰਜਾਬੀ ਇੰਡਸਟਰੀ ਦਾ ਸਾਨੂੰ ਵੇਖਣ ਨੂੰ ਮਿਲ ਰਿਹਾ, ਕਿਉਂਕਿ ਇਸ ਦੇ ਵਿੱਚ ਕੋਰਟ ਡਰਾਮਾ ਦਿਖਾਇਆ ਗਿਆ, ਇੱਕ ਵੱਖਰਾ ਕਨਸੈਪਟ ਜੋ ਆ ਪੰਜਾਬੀ ਸਿਨੇਮਾ ਦੇ ਵਿੱਚ ਦਿਖਾਉਣ ਦੀ ਕੋਸ਼ਿਸ਼ ਜੋ ਆ ਹਰਦੀਪ ਗਰੇਵਾਲ ਤੇ ਉਹਨਾਂ ਦੀ ਸਟਾਰ ਕਾਸਟ ਤੇ ਟੀਮ ਦੇ ਵੱਲੋਂ ਕੀਤੀ ਗਈ ਹੈ, ਜਿਸ ਨੂੰ ਲੋਕਾਂ ਦੇ ਵੱਲੋਂ ਤਾਂ ਬਹੁਤ ਪਸੰਦ ਕੀਤਾ ਜਾ ਰਿਹਾ ਹੈ। ਸੋ ਤੁਸੀਂ ਕੀ ਕਰਨਾ ਹੈ? ਤੁਸੀਂ ਇਸ ਫਿਲਮ ਦੀ ਟਿਕਟ ਬੁੱਕ ਕਰਨੀ ਹੈ, ਫਿਲਮ ਨੂੰ ਵੇਖਣਾ ਹੈ ਤੇ ਸਾਨੂੰ ਜ਼ਰੂਰ ਦੱਸਣਾ ਹੈ ਵੀ ਤੁਹਾਨੂੰ ਇਹ ਫਿਲਮ ਕਿਵੇਂ ਦੀ ਲੱਗੀ ਹੈ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦਿਓ ਇਜਾਜ਼ਤ ਤੇ ਦੇਖਦੇ ਰਹੋ ਦੈਨਿਕ ਸਵੇਰਾ ਟੀਵੀ।